ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਜੀ, ਪਿੰਡ ਖਿਲਰੀਆਂ, ਜ਼ਿਲ੍ਹਾ ਸੰਗਰੂਰ।
ਸਰਪੰਚ ਸਾਹਿਬ, ਤੁਹਾਡੇ ਵੱਲੋਂ, ਤੁਹਾਡੀ ਪੰਚਾਇਤ ਵੱਲੋਂ ਪਿੰਡ ਦੇ ਸੁਧਾਰ ਲਈ ਕਾਫੀ ਮਤੇ ਪਾਏ ਗਏ ਹਨ। ਕੀ ਕੀ ਮਤੇ ਨੇ?
ਅਸੀਂ ਇਹ ਮਤੇ ਗ੍ਰਾਮ ਸਭਾ ਵਿੱਚ ਪਾਏ ਨੇ। ਜੋ ਗ੍ਰਾਮ ਸਭਾ ਦਾ ਮਤਾ ਹੁੰਦਾ, ਇੱਕ ਤਰ੍ਹਾਂ ਦਾ ਹਾਈ ਕੋਰਟ ਦਾ ਚੈਲੰਜ ਵਾਂਗੂ ਹੁੰਦਾ। ਅਸੀਂ ਲਗਭਗ 9 ਮਤੇ ਪਾਏ ਨੇ, ਪਿੰਡ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਦੀ ਸਹਿਮਤੀ ਨਾਲ ਪਾਏ ਨੇ। ਪਹਿਲਾ ਮਤਾ ਪਾਇਆ ਸੀ ਵੀ ਟਰੈਕਟਰ ਉੱਪਰ ਜੋ ਪਿੰਡ 'ਚ ਡੈਕ ਲੱਗਦੇ ਨੇ ਉੱਚੀ ਆਵਾਜ਼ 'ਚ, ਕਿਉਂ ਡੈਕ ਬਹੁਤ ਵੱਡੇ ਲੱਗੇ ਹੋਏ ਟਰੈਕਟਰਾਂ ਦੇ, ਉਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਹੈ, ਜੋ ਬਜ਼ੁਰਗਾਂ ਤੇ ਜੋ ਪੜ੍ਹਾਈ ਵਾਲੇ ਬੱਚੇ ਨੇ ਉਹਨਾਂ ਨੂੰ ਪਰੇਸ਼ਾਨ ਕਰਦੀ ਆ। ਕਿਉਂ ਕਈ ਬਜ਼ੁਰਗ ਹਾਰਟ ਦੇ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਪਰੇਸ਼ਾਨ ਕਰਦੀ ਹੈ, ਇਸ ਲਈ ਉਹ ਡੈਕ ਅਸੀਂ ਪਿੰਡ ਵਿੱਚੋਂ ਪੂਰਨ ਤੌਰ ਤੇ ਬੰਦ ਕੀਤੇ ਨੇ ਤੇ ਉਹਨਾਂ ਨੂੰ 3000 ਰੁਪਏ ਜੁਰਮਾਨੇ ਵੀ ਰੱਖਿਆ, ਅਗਰ ਉਹ ਪਿੰਡ ਦੇ ਹੱਦ ਵਿੱਚ ਡੈਕ ਲਗਾਉਣਗੇ। ਤੇ ਦੂਜਾ ਮਤਾ ਅਸੀਂ ਪਾਇਆ, ਕੋਈ ਵੀ ਕਮੇਟੀ ਪਿੰਡ 'ਚੋਂ ਫੰਡ ਇਕੱਠਾ ਕਰਦੀ ਹੈ ਤਾਂ ਉਹ ਜ਼ਮੀਨ ਦੇ ਹਿਸਾਬ ਨਾਲ ਹੀ ਫੰਡ ਇਕੱਠਾ ਕਰੇਗੀ ਜਾਂ ਸਰਦਾ ਸਮਾਨ, ਕਿਉਂਕਿ ਜਿੰਨੀ ਅਗਲੇ ਦੀ ਇਨਕਮ ਆ ਉਸ ਹਿਸਾਬ ਨਾਲ ਹੀ ਫੰਡ ਦੇ ਸਕਦਾ ਹਰੇਕ ਬੰਦਾ। ਆਪਾਂ ਧੱਕਾ ਨਹੀਂ ਕਰ ਸਕਦੇ ਇੰਨੇ ਪੈਸੇ ਦੇ। ਇਸ ਕਰਕੇ ਅਸੀਂ ਜ਼ਮੀਨ ਦੇ ਹਿਸਾਬ ਨਾਲ, ਉਹਨਾਂ ਦੀ ਇਨਕਮ ਦੇ ਹਿਸਾਬ ਨਾਲ ਹੀ ਫੰਡ ਮਤਾ ਪਾਇਆ ਵੀ ਉਸ ਹਿਸਾਬ ਨਾਲ ਹੀ ਫੰਡ ਇਕੱਠਾ ਕੀਤਾ ਜਾਵੇਗਾ। ਤੀਜਾ ਮਤਾ ਪਾਇਆ ਅਸੀਂ, ਜੋ ਪਿੰਡ ਵਿੱਚ ਪ੍ਰਵਾਸੀ ਨੇ ਉਹਨਾਂ ਦੀ ਵੋਟ ਨਹੀਂ ਵੀ ਬਣਾਈ ਜਾਵੇਗੀ ਔਰ ਉਹਨਾਂ ਨੂੰ ਜੇ ਉਹ ਪਿੰਡ ਵਿੱਚ ਹੁੱਲੜਬਾਜ਼ੀ ਜਾਂ ਆਲੇ ਦੁਆਲੇ ਗੁਆਂਢੀਆਂ ਨੂੰ ਤੰਗ ਪਰੇਸ਼ਾਨ ਕਰਨਗੇ ਤਾਂ ਅਸੀਂ ਉਹਨਾਂ ਨੂੰ ਪਿੰਡ ਵਿੱਚੋਂ ਕਦੋਂ ਮਰਜ਼ੀ ਬਾਹਰ ਬਾਹਰ ਕੱਢ ਸਕਦੇ ਹਾਂ, ਕਿਉਂਕਿ ਅਗਰ ਪ੍ਰਵਾਸੀ ਦੀ ਵੋਟ ਬਣ ਜਾਂਦੀ ਹੈ ਤਾਂ ਉਹ ਪਿੰਡ ਵਿੱਚ ਰਹਿਣ ਦੇ ਪੱਕੇ ਵਸਨੀਕ ਬਣ ਜਾਂਦੇ ਨੇ, ਤਾਂ ਉਹ ਆਪਦਾ ਹੱਕ ਜਤਾਉਣ ਲੱਗ ਜਾਂਦੇ ਨੇ। ਹੌਲੀ ਹੌਲੀ ਉਹਦਾ ਵਾਧਾ ਹੋਣ ਦੇ ਨਾਲ ਪਿੰਡ ਵਿੱਚ ਤਰਕਾਰ ਦਾ ਪੈਦਾ ਹੋ ਜਾਂਦੀ ਹੈ। ਅਸੀਂ ਅਗਲਾ ਮਤਾ ਪਾਇਆ ਵੀ ਪਿੰਡ ਵਿੱਚ ਜੋ ਵੀ ਪਾਣੀ ਵਾਲੇ ਟੈਂਕਰ ਨੇ ਉਹਦਾ ਥੋੜ੍ਹਾ ਜਿਹਾ ਕਿਰਾਇਆ ਰੱਖਿਆ ਤਾਂ ਕਿ ਉਹ ਸਮੇਂ ਸਿਰ ਪੰਚਾਇਤ ਦੇ ਕੋਲੇ ਜਾਂ ਗੁਰਦੁਆਰਾ ਸਰਕਾਰੀ ਜਗ੍ਹਾ ਦੇ ਪਾਸ ਪਹੁੰਚ ਜਾਣ ਅਤੇ ਉਹਨਾਂ ਦੀ ਰਿਪੇਅਰ ਹੁੰਦੀ ਰਹੇ। ਇੱਕ ਮਤਾ ਪਾਇਆ ਸੀ ਛੋਟਾ ਜਿਹਾ ਵੀ ਪਿੰਡ ਵਿੱਚ ਜਿਹੜੇ ਵਾਲ ਨੇ, ਕੇਸ ਨੇ, ਉਹ ਵੇਚਣੇ ਮਨਾ ਜਾਂ ਖਰੀਦਣੇ ਮਨਾ ਕੀਤੇ ਨੇ, ਕਿਉਂਕਿ ਉਹ ਕੇਸ ਨੇ ਉਹ ਸਿੱਖੀ ਧਰਮ ਦੇ ਰਿਲੇਟਡ ਆਪਾਂ ਵੇਚ ਨਹੀਂ ਸਕਦੇ। ਇਸ ਕਰਕੇ ਉਹ ਸਿੱਖੀ ਦੇ ਹਿਸਾਬ ਨਾਲ, ਧਰਮ ਦੇ ਹਿਸਾਬ ਨਾਲ ਅਸੀਂ ਵੇਚਣੇ ਬੰਦ ਕਰੇ ਨੇ। ਛੇਵਾਂ ਮਤਾ ਪਾਇਆ ਸੀ, ਪਿੰਡ ਵਿੱਚ ਕੋਈ ਵੀ ਨਸ਼ਾ ਵੇਚਣਾ ਅਤੇ ਖਰੀਦਣਾ ਮਨਾ ਹੈ। ਜੋ ਹੀ ਦੁਕਾਨਾਂ ਤੋਂ ਵੀ ਨਸ਼ਾ ਸਾਰਾ ਸਟਿੰਗ, ਕੂਲਿਪ, ਜਰਦਾ ਵਗੈਰਾ ਬੰਦ ਕੀਤਾ ਹੋਇਆ ਅਤੇ ਉਹਨਾਂ ਤੋਂ ਸਾਈਨ ਵੀ ਬਕਾਇਦਾ ਕਰਾਏ ਨੇ ਅਤੇ ਉਹਨਾਂ ਨੂੰ ਬੇਨਤੀ ਵੀ ਕਰੀ ਆ ਵੀ ਭਾਈ ਤੁਸੀਂ ਇਹ ਨਸ਼ਾ ਨਹੀਂ ਵੇਚਣਾ, ਅਗਰ ਕੋਈ ਇਹ ਵੇਚਦਾ ਉਹ 'ਤੇ ਕਾਨੂੰਨੀ ਕਾਰਵਾਈ, ਉਹਦੇ ਜੁਰਮਾਨਾ ਵੀ ਕੀਤਾ ਜਾਵੇਗਾ। ਤਾਂ ਸਾਡੇ ਪਿੰਡ ਵਿੱਚੋਂ ਸਟਿੰਗ, ਕੂਲਿਪ, ਜਰਦਾ, ਬੀੜੀ ਇਹ ਪੂਰਨ ਤੌਰ ਤੇ ਬੰਦ ਹੈ। ਉੱਥੇ ਅਸੀਂ ਸੱਤਵਾਂ ਮਤਾ ਪਾਇਆ, ਪਿੰਡ ਵਿੱਚੋਂ ਕੋਈ ਵੀ ਟੀਮ ਖੇਡਣ ਲਈ ਜਾਂਦੀ ਹੈ ਵਾਲੀਬਾਲ ਦੀ, ਕ੍ਰਿਕਟ ਦੀ, ਕਬੱਡੀ ਦੀ, ਤਾਂ ਉਹਦੀ ਜੋ ਵੀ ਐਂਟਰੀ ਫੀਸ ਹੁੰਦੀ ਹੈ 1000, 2000 ਹੁਣ ਹਰੇਕ ਥਾਵੇਂ ਹੁੰਦੀ ਹੈ, ਉਹਦੀ ਐਂਟਰੀ ਫੀਸ ਪੰਚਾਇਤ ਵੱਲੋਂ ਦਿੱਤੀ ਜਾਵੇਗੀ ਤਾਂ ਕਿ ਉਹ ਖਿਡਾਰੀਆਂ ਦਾ ਕੁਛ ਨਾ ਕੁਛ ਪਿੰਡ ਵੱਲੋਂ ਸਹਿਯੋਗ ਹੋ ਸਕੇ ਜਾਂ ਪੰਚਾਇਤ ਵੱਲੋਂ ਸਹਿਯੋਗ ਕਰ ਸਕੀਏ ਅਸੀਂ। ਤੇ ਅੱਠਵਾਂ ਮਤਾ ਪਾਇਆ ਸੀ, ਪਿੰਡ ਵਿੱਚੋਂ ਕੋਈ ਵੀ ਖਿਡਾਰੀ ਪੰਜਾਬ ਜਾਂ ਨੈਸ਼ਨਲ ਜਾਂ ਬਲਾਕ ਖੇਡ ਖੇਡਣ ਜਾਂਦਾ, ਉੱਥੋਂ ਮੈਡਲ ਲੈ ਕੇ ਆਉਂਦਾ ਤਾਂ ਉਹਨੂੰ ਬਣਦਾ ਮਾਣ ਸਨਮਾਨ, ਨਗਦ ਰਾਸ਼ੀ ਜਾਂ ਵਧੀਆ ਅਵਾਰਡ ਦੇਵਾਂਗੇ ਅਸੀਂ ਉਹਨੂੰ, ਤੇ ਅਗਰ ਉਹ ਲੋੜਵੰਦ ਖਿਡਾਰੀ ਹੈ ਤਾਂ ਅਸੀਂ ਉਹਨੂੰ ਖੁਰਾਕ ਦਾ ਵੀ ਇੰਤਜ਼ਾਮ ਕਰਕੇ ਦੇਵਾਂਗੇ। ਅਗਲਾ ਮਤਾ ਪਾਇਆ ਅਸੀਂ, ਪਿੰਡ ਵਿੱਚ ਕੋਈ ਵਿਆਹ ਸ਼ਾਦੀ ਜਾਂ ਖੁਸ਼ੀ ਦੇ ਮੌਕੇ ਡੀਜੇ ਲੱਗਦਾ, ਉਹਦੀ ਊਂ ਤਾਂ ਸਰਕਾਰੀ ਤੌਰ 'ਤੇ ਦੇਖਿਆ 10 ਵਜੇ ਤੱਕ ਉਹ ਟਾਈਮ ਹੁੰਦਾ ਡੀਜੇ ਦਾ, ਅਗਰ ਉਦੋਂ ਵੱਧ ਅਸੀਂ 2 ਘੰਟੇ ਹੋਰ ਤੇ 12 ਵਜੇ ਤੱਕ ਲਗਾ ਸਕਦਾ, ਉਦੋਂ ਬਾਅਦ ਲਗਾਉਂਦਾ ਉਹ ਗੁਆਂਢੀਆਂ ਨੂੰ ਆਲੇ ਦੁਆਲੇ ਪਿੰਡ 'ਚ ਪਰੇਸ਼ਾਨ ਕਰਦਾ, ਤਾਂ ਅਸੀਂ ਉਹਦਾ 12 ਵਜੇ ਦਾ ਟਾਈਮ ਰੱਖਤਾ, ਉਦੋਂ ਬਾਅਦ ਉਹ ਲਾਉਂਦਾ ਤਾਂ ਉਹਨੂੰ 4000 ਰੁਪਇਆ ਜੁਰਮਾਨਾ ਔਰ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇਹ ਅਸੀਂ ਮਤੇ ਪਾਏ ਨੇ, ਸਾਰੇ ਪਿੰਡ ਦੇ ਸਹਿਯੋਗ ਨਾਲ ਪਾਏ ਨੇ।
ਕੀ ਲੱਗਦਾ ਜੋ ਮਤੇ ਪਾਏ ਨੇ ਉਹਨਾਂ ਤੇ ਕਿੰਨਾ ਕੁ ਅਮਲ ਹੋਣਾ ਸ਼ੁਰੂ ਹੋ ਚੁੱਕਿਆ ਹੈ?
ਲਗਭਗ ਹਾਲੇ ਤੱਕ ਤਾਂ ਸਾਰੇ ਨਾਲ ਨੇ ਪਿੰਡ ਦੇ, ਕੋਈ ਮਤਲਬ ਇਹਨਾਂ ਦੇ ਉਲਟ ਨਹੀਂ ਚੱਲਿਆ। ਤੋ ਅਸੀਂ ਵੀ ਚਾਹੁੰਦੇ ਹਾਂ ਵੀ ਸਾਰਾ ਪਿੰਡ ਸਾਡਾ ਸਹਿਯੋਗ ਦੇ ਪੰਚਾਇਤ ਦਾ, ਆਪਾਂ ਇਹ ਮਤੇ ਨੂੰ ਪੂਰਨ ਤੌਰ ਤੇ ਜਾਰੀ ਰੱਖੀ ਆ ਤੇ ਜਾਰੀ ਰੱਖਣ ਦੀ ਕੋਸ਼ਿਸ਼ ਵੀ ਕਰਾਂਗੇ ਤੇ ਰੱਖਾਂਗੇ ਵੀ।
ਕੀ ਲੱਗਦਾ ਜੋ ਮਤੇ ਪਾਏ ਨੇ, ਜੋ ਮਤਿਆਂ ਦੇ ਦੌਰਾਨ ਗਲਤੀਆਂ ਕਰਨਗੇ, ਜਿਨ੍ਹਾਂ ਤੇ ਜੁਰਮਾਨੇ ਲੱਗਣਗੇ, ਉਹ ਜੁਰਮਾਨੇ ਦੀ ਪੇਮੈਂਟ ਕਿੱਥੇ ਜਾਵੇਗੀ?
ਉਹ ਜਦੋਂ ਮਤਾ ਪਾਇਆ ਗ੍ਰਾਮ ਸਭਾ ਵਿੱਚ ਪਾਇਆ, ਉਹ ਮਤਲਬ ਜੋ ਵੀ ਇਹਦੀ ਇਨਕਮ ਆ ਆਮਿਕ ਜੁਰਮਾਨੇ ਦੀ, ਉਹ ਇੱਕ ਵਾਰ ਸਰਕਾਰ ਦੇ ਖਾਤੇ ਵਿੱਚ ਜਾਵੇਗੀ। ਉਹ 30% ਜਿੰਨਾ ਵੀ ਉਹਨਾਂ ਦਾ ਪਰਸੈਂਟ ਹੁੰਦਾ ਉਹ ਕੱਟ ਕੇ ਬਾਕੀ ਪਿੰਡ ਦੇ ਵਾਸੀਆਂ ਵਾਸਤੇ, ਪਿੰਡ ਦੇ ਲਾਉਣ ਵਾਸਤੇ ਵਰਤੀ ਜਾਵੇਗੀ। ਜਿੰਨਾ ਵੀ ਉਹ ਫੰਡ ਕੱਟਣਗੇ ਸਰਕਾਰ, 30-20% ਹੁੰਦਾ ਉਹਨਾਂ ਦਾ, ਬਾਕੀ ਦਾ ਫੰਡ ਪਿੰਡ ਵਿੱਚ ਹੀ ਵਰਤਿਆ ਜਾਵੇਗਾ।
ਪਤਾ ਲੱਗਿਆ ਤੁਸੀਂ ਆਪਣੇ ਪਿੰਡ ਦੇ ਵਿੱਚ ਇੱਕ ਸਟੇਡੀਅਮ ਵੀ ਬਣਾਇਆ ਬਹੁਤ ਵੱਡੀ ਜਗ੍ਹਾ ਤੇ, ਕੀ ਕਹਿਣਾ ਚਾਹੋ?
ਉਹ ਸਟੇਡੀਅਮ ਮਤਲਬ 12-13 ਏਕੜ ਸਟੇਡੀਅਮ ਬਣਿਆ ਜੀ। ਉਹ ਪਹਿਲਾਂ ਟੋਭਾ ਹੁੰਦਾ ਸੀ, ਉਹ ਪਿੰਡ ਦੇ ਸਾਰੇ ਨੌਜਵਾਨਾਂ ਨੇ ਸਹਿਯੋਗ ਨਾਲ ਸਾਰਾ ਬੰਦ ਕਰਕੇ ਉਹਨੂੰ ਪੱਧਰ ਕੀਤਾ। ਕੁਛ NRI ਦੀ ਮਦਦ ਨਾਲ ਅਸੀਂ ਉੱਥੇ ਉਹ ਬਣਾਇਆ, ਪੂਰਾ ਪ੍ਰੋਪਰ ਬਿਲਡਿੰਗ ਖੜ੍ਹੀ ਕਰੀ ਆ ਅਤੇ ਕੁਛ ਸਰਕਾਰ ਵੱਲੋਂ ਮਦਦ ਹੋਈ ਆ ਬਾਅਦ ਵਿੱਚ ਉਹਦੀ ਬਾਥਰੂਮ ਵਗੈਰਾ, ਟਾਈਲਾਂ ਵਗੈਰਾ ਅਤੇ ਉਹ ਜਿੰਮ ਦੀ ਕੁਛ ਸਰਕਾਰ ਵੱਲੋਂ, ਕੁਛ ਅਸੀਂ ਆਪਦੇ ਪੱਧਰ 'ਤੇ ਜਲੰਧਰ ਤੋਂ ਜਿੰਮ ਪ੍ਰੋਪਰ ਲੈ ਕੇ ਆਏ ਹਾਂ। ਪੂਰੀ ਪ੍ਰੋਪਰ ਜਿੰਮ ਸਾਡੇ ਪਿੰਡ ਵਿੱਚ, ਰੱਸਾ ਵਗੈਰਾ, ਟਾਇਰ, ਪੂਰਾ ਗਰਾਊਂਡ ਆ, ਮਤਲਬ ਕਿਸੇ ਪਲੇਅਰ ਨੂੰ ਕੋਈ ਪ੍ਰੋਬਲਮ ਨਹੀਂ ਆ ਸਕਦੀ ਯਾਰ ਕੋਈ ਇੱਥੇ ਮਿਹਨਤ ਕਰਨਾ ਚਾਹੁੰਦਾ। ਉਹ ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਉਹ ਬਣਾਇਆ ਅਤੇ ਉਸ ਨੂੰ ਹੋਰ ਵੀ ਵਧੀਆ ਬਣਾਵਾਂਗੇ ਅੱਗੇ ਤੋਂ।
ਕੀ ਲੱਗਦਾ ਜਦੋਂ ਪਿੰਡ ਲੈਵਲ ਤੋਂ ਨਸ਼ਾ ਖਤਮ ਹੋਊਗਾ ਤਾਂ ਉੱਪਰਲੇ ਲੈਵਲ ਤੱਕ ਵੀ ਨਸ਼ਾ ਬੰਦ ਹੋ ਜਾਊਗਾ, ਉਸ ਤਰ੍ਹਾਂ ਕਿਸ ਤਰ੍ਹਾਂ ਸੰਦੇਸ਼ ਦੇਣਾ?
ਅਸੀਂ ਇਹ ਸੋਚ ਕੇ ਸਟੈਪ ਚੱਕਿਆ ਵੀ ਅਸੀਂ ਇਕੱਲੀ ਸਰਕਾਰ ਵੀ ਨਹੀਂ ਕੁਛ ਸਕਦੀ, ਅਸੀਂ ਆਪਦੇ ਜਿੰਨਾ ਆਪਦਾ ਹੋ ਸਕਦਾ ਪਿੰਡ ਪੱਧਰ 'ਤੇ ਅਸੀਂ ਆਪਦੇ ਪਿੰਡ 'ਚੋਂ ਪਹਿਲਾਂ ਨਸ਼ਾ ਰੋਕਣ ਦੀ ਕੋਸ਼ਿਸ਼ ਕਰੀਏ। ਇਸ ਕਰਕੇ ਵੀ ਸਰਕਾਰ ਤੱਕ ਪਹੁੰਚਣ ਤੋਂ ਪਹਿਲਾਂ ਅਸੀਂ ਆਪਦੇ ਪਿੰਡ ਨੂੰ ਆਪ ਸੰਭਾਲੀਏ, ਕਿਉਂ ਪਿੰਡ ਵਿੱਚ ਨਸ਼ਾ ਸਟੈਪ ਬਾਈ ਸਟੈਪ ਚੱਲਦਾ, ਸੋਟੇ ਤੋਂ, ਸਟਿੰਗ ਤੋਂ ਲੈ ਕੇ, ਸਿਗਰਟ ਤੋਂ ਲੈ ਕੇ ਫਿਰ ਬੰਦਾ ਚਿੱਟੇ ਤੱਕ ਪਹੁੰਚਦਾ। ਤਾਂ ਅਸੀਂ ਕੋਸ਼ਿਸ਼ ਕਰੀ ਆ ਵੀ ਆਪਾਂ ਪਿੰਡ ਨੂੰ ਚਿੱਟੇ ਨਸ਼ੇ ਤੋਂ ਮੁਕਤ ਕਰਕੇ ਅਸੀਂ ਸਪੋਰਟਸ ਵੱਲ ਜੋੜੀਏ। ਸਾਡਾ ਮੇਨ ਮਕਸਦ ਆ ਵੀ ਆਪਾਂ ਸਪੋਰਟਸ ਨੂੰ ਵਧਾਵਾਂਗੇ ਤਾਂ ਚਿੱਟਾ ਨਸ਼ਾ ਖਤਮ ਹੋਊਗਾ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਹੋਰ ਪਿੰਡ ਵਾਸੀਆਂ ਨੂੰ ਜਾਂ ਹੋਰ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ, ਆਲੇ ਦੁਆਲੇ ਜੋ ਵੀ ਪੰਚਾਇਤਾਂ ਨੇ ਸਹਿਯੋਗ ਦੇਣਾ, ਸਲਾਹ ਦੇਣਾ ਚਾਹੁੰਦੇ ਵੀ ਮਤੇ ਇਸ ਤਰ੍ਹਾਂ ਦੇ ਪਾਏ ਜਾਣ। ਜੋ ਵੀ ਆਪਾਂ ਮਤੇ ਇਹ ਪਾਏ ਨੇ, ਉਹ ਸਾਰੇ ਪਿੰਡਾਂ 'ਚ ਅਗਰ ਇਹ ਮਤੇ ਪਾਏ ਜਾਣ ਤਾਂ ਸਾਨੂੰ ਵੀ ਹੌਸਲਾ ਹੋਊ ਵੀ ਸਾਡੇ ਹਿਸਾਬ ਨਾਲ ਹੋਰ ਪੰਚਾਇਤਾਂ ਨੇ ਇਹ ਕੰਮ ਕੀਤਾ, ਔਰ ਨਸ਼ੇ ਨੂੰ ਵੀ ਇੱਕ ਤਰ੍ਹਾਂ ਦਾ ਬੰਦ ਕਰਨ ਦਾ ਇਹ ਸਾਰੇ ਪੰਚਾਇਤਾਂ ਇਹ ਕੰਮ ਮਤੇ ਪਾ ਕੇ ਰੋਕ ਸਕਦੀਆਂ ਹਨ।
ਕੀ ਨਾਮ ਹੈ ਜੀ ਆਪਣਾ?
ਨਪਿੰਦਰ ਸਿੰਘ ਹੈ ਜੀ।
ਨਪਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਪਿੰਡ ਦੀ ਪੰਚਾਇਤ ਵੱਲੋਂ ਇੱਕ ਨਿਵੇਕਲੇ ਮਤੇ ਪਾਏ ਗਏ ਹਨ?
ਹਾਂਜੀ ਹਾਂ, ਬਹੁਤ ਵਧੀਆ ਮਤੇ ਨੇ ਜੀ। 8-9 ਮਤੇ ਪਾਏ ਨੇ ਤੇ ਸਾਰੇ ਵਧੀਆ ਨੇ, ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਪਿੰਡ ਦੇ ਜਿਵੇਂ ਰਾਏ ਸਲਾਹ ਨਾਲ ਹੀ ਪਏ ਨੇ ਜੀ।
ਨਸ਼ੇ ਨੂੰ ਠੱਲ ਪਵੇਗੀ? ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈ।
ਹਾਂਜੀ ਹਾਂ, ਫਰਕ ਤਾਂ ਪਵੇਗਾ। ਜਿਵੇਂ ਕਹਿੰਦੇ ਵੀ ਛੋਟੇ ਬੱਚਿਆਂ ਦਾ ਫਰਕ ਬਹੁਤ ਹੋਊ। ਜਿਹੜੀ ਨਵੀਂ ਪਨੀਰੀ ਹੈ ਉਹ ਦੇਖੋ ਦੇਖ ਜਿਵੇਂ ਕੋਈ ਸਟਿੰਗ ਪੀਣ ਲੱਗ ਗਿਆ, ਕੋਈ ਹੋਰ ਲੈਣ ਲੱਗ ਗਿਆ, ਉਹ ਨਹੀਂ ਮਿਲੂ ਤਾਂ ਆਪੇ ਹਟ ਜੂ ਜੀ। ਹੁਣ ਜਿਵੇਂ ਸਾਡੇ ਪਿੰਡ ਠੇਕਾ ਵੀ ਨਹੀਂ ਹੈ, ਸ਼ਰਾਬ ਦਾ ਬਹੁਤ ਘੱਟ ਆ ਜੀ। ਨਹੀਂ ਜਿਵੇਂ ਹੁਣ ਠੇਕਾ ਦੂਸਰੇ ਪਿੰਡ ਜਾਣਾ ਤਾਂ ਵੀ ਬੰਦਾ ਦੇਖਦਾ ਵੀ ਦੂਜੇ ਪਿੰਡ ਜਾਣਾ ਪਊ, ਜੇ ਪਿੰਡ ਹੋਵੇ ਤਾਂ ਛੇਤੀ ਫੜ ਲੈਂਦਾ। ਉਹ ਚੀਜ਼ਾਂ ਦਾ ਬਹੁਤ ਫਰਕ ਆ ਜੀ।
ਕੀ ਲੱਗਦਾ ਪਿੰਡ ਦਾ ਸਾਰੇ ਦਾ ਸਹਿਯੋਗ ਹੈ ਇਸ ਮਤਿਆਂ ਦੇ ਵਿੱਚ?
ਹਾਂਜੀ ਹਾਂ, ਪੂਰਾ ਸਹਿਯੋਗ ਹੈ ਜੀ, ਸਾਰਿਆਂ ਦੀ ਰਾਏ ਸਲਾਹ ਨਾਲ ਪਏ ਨੇ ਜੀ, ਪੂਰੇ ਵਧੀਆ ਮਤੇ ਨੇ ਜੀ। ਪਹਿਲਾਂ ਵੀ ਸੋਚਿਆ ਹੋਇਆ ਸੀ ਸਰਪੰਚੀ ਤੋਂ ਪਹਿਲਾਂ ਵੀ ਇਹੋ ਜਿਹੇ ਮਤੇ ਪਾਉਣੇ ਨੇ।
ਨਵੀਂ ਪੰਚਾਇਤ ਬਣੀ ਆ, ਨਵੇਂ ਮਤੇ ਪਾਏ ਨੇ। ਜੇ ਪਿੰਡ ਪੱਧਰ ਤੇ ਨਸ਼ਾ ਖਤਮ ਹੋਊਗਾ ਤਾਂ ਹੀ ਵੱਡੇ ਪੱਧਰ ਤੇ ਨਸ਼ਾ ਖਤਮ।
ਹਾਂਜੀ ਹਾਂ, ਪਹਿਲਾਂ ਆਪੋ ਆਪਦੇ ਪਿੰਡਾਂ ਨੂੰ ਆਪਾਂ ਸੰਵਾਰ ਲਈਏ ਜੀ, ਐਟੋਮੈਟਿਕ ਹੀ ਪੰਜਾਬ ਸਾਰਾ ਸੈੱਟ ਹੋ ਜੀ। ਜਿਵੇਂ ਪੰਜਾਬ ਦੇ ਐਂ ਲਾ ਲਓ ਵੀ ਹੈਗਾ ਸਾਰੀਆਂ ਸਟੇਟਾਂ 'ਚ ਇਹ ਥੋੜ੍ਹਾ ਜਿਹਾ, ਜਿਵੇਂ ਆਪਣੇ ਵੀ ਪੰਜਾਬ ਨੂੰ ਵੱਧ ਬਦਨਾਮ ਕਰਿਆ ਜਾਂਦਾ ਵੀ ਨਸ਼ਿਆਂ 'ਚ ਐਂ ਵੀ ਹੈਗਾ ਸਾਰੀਆਂ ਸਟੇਟਾਂ 'ਚ ਹੀ ਇਹ।
ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਨੇ ਜੀ, ਉਪਰਾਲਾ ਵਧੀਆ ਹੈਗਾ ਜੀ ਇਹ, ਵੀ ਨਵੇਂ ਪਨੀਰੀ ਜਾਂ ਹੋਰ ਆਪਣਾ ਫਿਊਚਰ ਵਧੀਆ ਹੋ ਬੱਚਿਆਂ ਦਾ।